ਜਿਹੜੇ ਪਾਲੇ ਉਹ ਪੰਜਾਬ ਵਿੱਚ ਪਏ ਨੇ ਨੀ, ਕਹਿੰਦੇ ਬਲਬੀਰ ਸਿੰਘ ਭੂਤਨਾ ਆ ਉਹਨੂੰ ਨੀ ਜਿਹਦੇ ਮੁੰਡੇ ਫੈਨ ਨੇ। ਪੜਦਾ ਵਿੱਚ ਪੰਜਾਬ ਦੇ ਫਿਰੇ ਉਹ ਰੋਹਬ ਰੂਪ ਨਾ ਸਹਿੰਦਾ।
ਕਹਿੰਦੇ ਬਲਬੀਰ ਸਿੰਘ ਭੂਤਨਾ ਉਹਨੂੰ ਜਿਹਦੇ ਮੁੰਡੇ ਫੈਨ ਨੇ। ਆਓ ਜਾਣਦੇ ਹਾਂ ਬਲਬੀਰ ਸਿੰਘ ਭੂਤਨਾ ਦੇ ਜੀਵਨ ਬਾਰੇ, ਉੱਚ ਚੋਟੀ ਦੇ ਖਾੜਕੂ ਬਾਰੇ, ਜਿਸ ਦੀ ਜੰਮੂ ਪੁਲਿਸ ਦੀ ਪੇਸ਼ੀ ਵੀ ਹੈਲੀਕਾਪਟਰ ਰਾਹੀਂ ਦਿੱਲੀ ਵਿੱਚ ਪੈਂਦੀ ਸੀ ਤੇ ਸਭ ਤੋਂ ਮਹਿੰਗੀ ਪੇਸ਼ੀ ਜਿਹੜੀ ਹੈ ਉਹਨੂੰ ਕਿਹਾ ਜਾਣ ਲੱਗ ਪਿਆ ਸੀ। ਆਓ ਜਾਣਦੇ ਹਾਂ ਇਹਨਾਂ ਦੀ ਗਾਥਾ ਬਾਰੇ। ਭਾਈ ਬਲਬੀਰ ਸਿੰਘ ਭੂਤਨੇ ਦਾ ਜਨਮ ਪਿੰਡ ਮੌਲਵੀ ਵਾਲਾ ਫਿਰੋਜ਼ਪੁਰ ਦੇ ਵਿੱਚ ਹੋਇਆ ਤੇ ਭਾਈ ਸਾਹਿਬ ਸਿੱਖੀ ਸਿਧਾਂਤਾਂ ਨਾਲ ਬਚਪਨ ਤੋਂ ਹੀ ਜੁੜੇ ਹੋਏ ਸੀ। ਜਿਸ ਸਮੇਂ ਪੰਜਾਬ ਦੇ ਵਿੱਚ ਸਿਖਰਾਂ ਉੱਤੇ ਖਾੜਕੂ ਸੰਘਰਸ਼ ਦੀ ਲਹਿਰ ਸੀ ਤੇ ਪੂਰੇ ਪੰਜਾਬ ਦੇ ਵਿੱਚੋਂ ਹੀ ਨੌਜਵਾਨੀ ਸਿੱਖੀ ਲਹਿਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਭਾਈ ਬਲਬੀਰ ਸਿੰਘ ਭੂਤਨਾ ਨੇ ਵੀ 1989 ਦੇ ਵਿੱਚ ਨਿਰਵੈਰ ਸਿੰਘ ਦੀਪ ਸਿੰਘ ਵਾਲਾ ਦੇ ਜਥੇ ਨਾਲ ਸ਼ਾਮਲ ਹੋ ਕੇ ਉੱਚ ਕੋਟੀ ਦੇ ਜਿਹੜੇ ਐਕਸ਼ਨ ਕਰਨੇ ਸ਼ੁਰੂ ਕਰ ਦਿੱਤੇ ਤੇ ਪੰਜਾਬ ਦੇ ਵਿੱਚ ਟੋਟਾਂ ਤੇ ਬੁੱਚੜਾਂ ਨੂੰ ਸੋਧਣਾ ਸ਼ੁਰੂ ਕਰ ਦਿੱਤਾ। ਉਹਨਾਂ ਸਮਿਆਂ ਦੌਰਾਨ ਹੀ ਭਾਈ ਸਾਹਿਬ ਨੂੰ ਜੰਮੂ ਪੁਲਿਸ ਨੇ ਚਾਰ ਸਿੰਘਾਂ ਸਮੇਤ ਵੀ ਗ੍ਰਿਫਤਾਰ ਕਰ ਲਿਆ, ਜਦੋਂ ਭਾਰੀ ਅਸਲੇ ਮਾਤਰਾ ਦੇ ਨਾਲ ਪੰਜਾਬ ਆ ਰਹੇ ਸੀ। ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖ ਸੰਘਰਸ਼ ਦੇ ਖਾੜਕੂਆਂ ਦਾ ਮੁਕਾਬਲਾ ਬਣਾਉਣ ਦਾ ਦੌਰ ਤਸ਼ੱਦਦ ਦਾ ਜਿਹੜਾ ਜਾਰੀ ਸੀ। ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਜੰਮੂ ਪੁਲਿਸ ਨਾਲ ਰਾਬਤਾ ਕਰਕੇ ਸਿੰਘਾਂ ਦੀ ਜਿਹੜੀ ਕਸਟਡੀ ਮੰਗੀ ਅਤੇ ਸਿੰਘਾਂ ਨੇ ਪੰਜਾਬ ਆਉਣ ਤੋਂ ਇਨਕਾਰ ਕਰ ਦਿੱਤਾ ਅਤੇ ਉੱਥੇ ਉਹਨਾਂ ਦਾ ਜਿਹੜਾ ਸੀ ਪੰਜਾਬ ਪੁਲਿਸ ਦੇ ਨਾਲ ਬੜੀ ਤੂੰ ਤੂੰ ਮੈਂ ਮੈਂ ਤੇ ਖਿੱਚੋਤਾਣ ਹੋਈ ਅਤੇ ਜਿਸ ਤੋਂ ਬਾਅਦ ਜੰਮੂ ਦੀ ਪੁਲਿਸ ਨੇ ਸਿੰਘਾਂ ਨੂੰ ਪੰਜਾਬ ਦੇ ਹਵਾਲੇ ਕਰਨ ਤੋਂ ਮਨ੍ਹਾ ਕਰ ਦਿੱਤਾ ਅਤੇ ਉਹਨਾਂ ਸਮਿਆਂ ਦੌਰਾਨ ਹੀ ਜਿਹੜੀ ਪੇਸ਼ੀ ਸੀਗੀ ਇਹਨਾਂ ਦੀ ਜਹਾਜ਼ ਰਾਹੀਂ, ਹੈਲੀਕਾਪਟਰ ਰਾਹੀਂ ਦਿੱਲੀ ਪਾਣੀ ਸ਼ੁਰੂ ਕਰ ਦਿੱਤੀ, ਕਿਉਂਕਿ ਇਹਨਾਂ ਪੰਜਾਬ ਵਿੱਚੋਂ ਲੰਘ ਕੇ ਇਹਨਾਂ ਦੀ ਜਾਨ ਨੂੰ ਜਿਹੜਾ ਉਹ ਖਤਰਾ ਜਾਪਦਾ ਸੀ। ਇਸ ਕਰਕੇ ਉਹ ਸਭ ਤੋਂ ਵੱਡੀ ਤੇ ਮਹਿੰਗੀ ਜਿਹੜੀ ਪੇਸ਼ੀ ਉਹ ਕਿਹਾ ਜਾਣ ਲੱਗ ਪਿਆ। ਭਾਈ ਬਲਬੀਰ ਸਿੰਘ ਭੂਤਨਾ ਦਾ ਜਿਹੜਾ ਯੋਗਦਾਨ ਹੈ ਖਾੜਕੂ ਸੰਘਰਸ਼ ਦੇ ਵਿੱਚ, ਉਹ ਬਹੁਤ ਜ਼ਿਆਦਾ ਅਹਿਮ ਯੋਗਦਾਨ ਹੈ। ਕਦੇ ਵੀ ਭਾਈ ਸਾਹਿਬ ਨੇ ਇਸ ਗੱਲ ਦਾ ਮਨਖ ਨਹੀਂ ਕੀਤਾ ਕਿ ਉਹਨਾਂ ਦੇ ਉੱਤੇ ਇੰਨਾ ਤਸ਼ੱਦਦ ਹੋਇਆ ਤੇ ਅੱਜ ਉਹ ਕਿਸ ਗੁਰਬਤ ਦੀ ਜ਼ਿੰਦਗੀ ਜਿਹੜੀ ਜੀ ਰਹੇ ਆ। ਸਿੱਖ ਪੰਥ ਨੂੰ ਵੀ ਚਾਹੀਦਾ ਐਸੇ ਯੋਧਿਆਂ ਦਾ ਮਾਣ ਸਨਮਾਨ ਕਰਨਾ ਜਿਹੜਾ ਹੈਗਾ ਉਹ ਬਣਦਾ। ਭਾਈ ਬਲਬੀਰ ਸਿੰਘ ਭੂਤਨਾ ਦੀ ਜਿਹੜੀ ਗਾਥਾ ਉਹ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ ਅਤੇ ਭਾਈ ਬਲਬੀਰ ਸਿੰਘ ਭੂਤਨਾ ਨੂੰ ਆਖਰੀ ਵਾਰ ਜਿਹੜਾ ਸੀ ਉਹ ਲੁਧਿਆਣੇ ਤੋਂ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਸੀ। ਉਸ ਤੋਂ ਬਾਅਦ ਉਹ ਨਾਭਾ ਜੇਲ੍ਹ ਲੰਮਾ ਸਮਾਂ ਰਹੇ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੈਰਵੀ ਸੀ ਉਹ ਪੰਜਾਬ ਦੇ ਵਕੀਲਾਂ ਸਿੱਖਾਂ ਨੇ ਕੀਤੀ ਅਤੇ ਉਹਨਾਂ ਨੂੰ ਹੁਣ ਜਿਹੜਾ ਸੀਗਾ ਬਰੀ ਕਰ ਦਿੱਤਾ ਗਿਆ। ਆਪਣੇ ਪਰਿਵਾਰ ਦੇ ਨਾਲ ਪਿੰਡ ਮੌਲਵੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਰਹਿ ਰਹੇ ਨੇ। ਇਹੋ ਜਿਹੇ ਸਿੰਘਾਂ ਦੀ ਗਾਥਾਵਾਂ ਅਤੇ ਇਹੋ ਜਿਹੇ ਯੋਧਿਆਂ ਤੇ ਸਿੱਖ ਪੰਥ ਨੂੰ ਮਾਣ ਹੈ। ਦਿਓ ਇਜਾਜ਼ਤ, ਨਵੇਂ ਫੇਰ ਕਿਸੇ ਗਾਥਾ ਦੇ ਨਾਲ ਤੁਹਾਡੇ ਨਾਲ ਫੇਰ ਦੁਬਾਰਾ ਮੁਖਾਤਬ ਹੋਵਾਂਗੇ।